ਵਾਹਿਗੁਰੂ, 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 ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। Shri Guru Nanak Dev Ji Trust Italy ਦੀ ਟੀਮ ਆਈ ਅੱਜ ਪਿੰਡ ਚੱਕ ਰਾਜੂ ਸਿੰਘ, ਜੋ ਪਿਛਲੇ ਦਿਨੀ ਵੀਡੀਓ ਬਣਾ ਕੇ ਘੱਲੀ ਸੀ ਰਜਿੰਦਰ ਸਿੰਘ ਹੁਣਾਂ ਦੀ। ਅੱਜ ਉਹਨਾਂ ਨੂੰ ਸੇਵਾ ਦੇਣ ਆਏ ਆ। ਚੁਰੰਜਾ ਹਜ਼ਾਰ ਦੀ ਸੇਵਾ ਆਈ ਸੀ, ਵਿੱਚੋਂ ਮਸ਼ੀਨਾਂ, ਸਿਲਾਈ ਮਸ਼ੀਨਾਂ ਲੈ ਕੇ ਦਿੱਤੀਆਂ ਗਿਆਰਾਂ ਹਜ਼ਾਰ ਚਾਰ ਸੌ ਦੀਆਂ ਉਹ ਆਈਆਂ ਤੇ ਬਾਕੀ ਬਤਾਲੀ ਹਜ਼ਾਰ ਛੇ ਸੌ ਰੁਪਈਆ ਅੱਜ ਅਸੀਂ ਇਹਨਾਂ ਨੂੰ ਸੇਵਾ ਦੇਣ ਆਏ ਆ। ਤੇ ਉਹਨਾਂ ਵੀਰਾਂ ਭੈਣਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ ਜੋ ਲੋੜਵੰਦ ਪਰਿਵਾਰਾਂ ਦੀ ਹੈਲਪ ਕਰਦੇ ਆ। ਸਰਪੰਚ ਸਾਹਿਬ ਹੁਣਾਂ ਤੋਂ ਧੰਨਵਾਦ ਕਰਾਉਂਦੇ ਆ ਟਰਸਟ ਦਾ। ਤੇ ਰਾਜਵਿੰਦਰ ਸਿੰਘ ਹੁਣਾਂ ਦੇ ਹਾਲਾਤ ਤਾਂ ਦਿਸਦੇ ਹੀ ਆ, ਬਹੁਤ ਜ਼ਿਆਦਾ ਲੋੜਵੰਦ ਪਰਿਵਾਰ ਸੀਗਾ। ਇਹਨਾਂ ਦੀ ਪਿਛਲੇ ਅਮ, ਦੱਸਿਆ ਸੀ ਵੀਡੀਓ ਵਿੱਚ, ਰੀੜ੍ਹ ਦੀ ਹੱਡੀ ਟੁੱਟ ਗਈ ਸੀ, ਉਸ ਕਾਰਨ ਇਹਨਾਂ ਨੂੰ ਸੇਵਾ ਭੇਜੀ ਗਈ ਸੀ ਟਰਸਟ ਵੱਲੋਂ। ਅਸੀਂ ਅੱਜ ਇਹਨਾਂ ਨੂੰ ਸੇਵਾ ਦਿੰਦੇ ਆ ਜੀ। ਤੇ ਸਰਪੰਚ ਸਾਹਿਬ ਹੁਣਾਂ ਤੋਂ ਵੀ ਧੰਨਵਾਦ ਕਰਾਉਂਦੇ ਆ ਅਮ, ਵੀਰਾਂ ਭੈਣਾਂ ਦਾ ਜੋ ਲੋੜਵੰਦ ਪਰਿਵਾਰਾਂ ਦੀ ਹੈਲਪ ਕਰਦੇ ਆ ਜੀ।
ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਫਤਿਹ ਜੀ। ਬਹੁਤ ਵਧੀਆ ਉਪਰਾਲਾ ਹੈ ਜੀ ਗੁਰੂ ਨਾਨਕ ਟਰਸਟ ਵੱਲੋਂ, ਇਟਲੀ ਵੱਲੋਂ, ਜੋ ਗਰੀਬ ਬੰਦਿਆਂ ਦੀ ਮਦਦ ਕਰਦੇ ਆ। ਅਸੀਂ ਆਸ ਕਰਦੇ ਹਾਂ ਕਿ ਇਸ ਪਰਿਵਾਰ ਦੀ ਮਦਦ ਕੀਤੀ ਹੈ, ਇਹਨੂੰ ਥੋੜ੍ਹੀ ਬਹੁਤ ਕੁਛ ਨਾ ਕੁਛ ਹੈਲਪ ਜ਼ਰੂਰ ਹੋਊਗੀ। ਅੱਗੇ ਵੀ ਅਸੀਂ ਆਸ ਕਰਦੇ ਹਾਂ ਕਿ ਜਿਹੜੀ ਸੰਸਥਾ ਹੈ ਇਸ ਤਰ੍ਹਾਂ ਲੋਕਾਂ ਦੀ ਮਦਦ ਕਰਦੀ ਰਹੇਗੀ।
ਫਿਰ ਅਸੀਂ ਧੰਨਵਾਦ ਕਰਦੇ ਹਾਂ ਉਹਨਾਂ ਵੀਰਾਂ ਭੈਣਾਂ ਦਾ ਜੋ ਲੋੜਵੰਦ ਪਰਿਵਾਰਾਂ ਦੀ ਬਾਂਹ ਫੜਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੇ ਕੋਈ ਵੀਰ ਭੈਣ ਆਪਣੇ ਦਸਾਂ ਨੌਹਾਂ ਦੀ ਕਿਰਤ ਕਮਾਈ ਦੇ ਦਸਵੰਧ ਦੀ ਸੇਵਾ ਨੂੰ ਲੋੜਵੰਦ ਪਰਿਵਾਰਾਂ ਦੇ ਲੇਖੇ ਲਾਉਣਾ ਚਾਹੁੰਦਾ ਹੈ, ਤਾਂ ਸੱਚੇ ਮਨੋਂ ਚਲਾਏ ਇਟਲੀ ਤੋਂ ਵੀਰਾਂ ਭੈਣਾਂ ਦੇ ਸਹਿਯੋਗ ਨਾਲ ਸ਼੍ਰੀ ਗੁਰੂ ਨਾਨਕ ਦੇਵ ਜੀ ਸਰਬੱਤ ਦਾ ਭਲਾ ਚੈਰਿਟੀ ਟਰਸਟ ਇਟਲੀ ਦੇ ਅਕਾਊਂਟ ਵਿੱਚ ਭੇਜ ਸਕਦੇ ਹੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।